ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਣੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ ਬਾਣੀ ਭਗਤ ਭੀਖਣ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਨੈਣ ਹੋ ਨੀਰ ਵਹਿ ਤਨ ਖੀਨਾ, ਭਏ ਕੀਸ ਦੁੱਧ ਬਾਨੀ। ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪਰਾਨੀ। ਨੈਣੋ ਨੀਰ ਬਹਿ ਤਨ ਖੀਨਾ, ਭੈ ਕੇਸ ਦੁੱਧ ਬਾਨੀ। ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪਰਾਨੀ। ਰਾਮ ਰਾਈ ਹੋਹਿ ਵੈਦ ਬਨਵਾਰੀ, ਆਪਣੇ ਸੰਤ ਹੈ ਲਿਓ ਉਬਾਰੀ। ਰਹਾਉ। ਮਾਥੀ ਪੀਰ ਸਰੀਰ ਜਲਨ ਹੈ, ਕਰ ਕੇ ਕਲੇਜੇ ਮਾਹੀ। ਐਸੀ ਵੇਦਨਾ ਉਪਜ ਖਰੀ ਭਈ, ਵਾ ਕਾ ਔਖਦ ਨਾਹੀ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹੋ ਔਖਦ ਜਗ ਸਾਰਾ। ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵੈ ਮੋਖ ਦੁਆਰਾ। ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵੈ ਮੋਖ ਦੁਆਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 659 ਅੰਗ ਦੇ ਉੱਤੇ ਸੁਭਾਏਮਾਨ, ਰਾਗ ਸੋਰਠ, ਬਾਣੀ ਭਗਤ ਭੀਖਨ ਕੀ।
ਭਗਤ ਭੀਖਣ ਜੀਆਂ ਨੇ ਇਸ ਸ਼ਬਦ ਨੂੰ ਸੋਰਠ ਰਾਗ ਦੇ ਵਿੱਚ ਉਚਾਰਨ ਕੀਤਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਜਿਹੜਾ ਉਹ ਇੱਕ ਹੈ, ਉਹਨੂੰ ਰਾਮ ਕਹਿ ਲਓ, ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ, ਭਗਵਾਨ ਕਹਿ ਲਓ, ਜਿਹੜੇ ਮਰਜ਼ੀ ਨਾਂ ਨਾਲ ਉਹਨੂੰ ਪੁਕਾਰ ਲਓ, ਪਰਮਾਤਮਾ ਇੱਕੋ ਹੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਸਾਨੂੰ ਮਿਲਦਾ ਕਿਵੇਂ ਹੈ, ਸਾਨੂੰ ਉਹਦੇ ਦਰਸ਼ਨ ਕਿਵੇਂ ਹੋਣੇ ਹੈ? ਜਦੋਂ ਸਤਿਗੁਰੂ ਦੀ ਕਿਰਪਾ ਹੋ ਜੇ, ਜਦੋਂ ਸਤਿਗੁਰੂ ਸਾਡੇ ਤੇ ਤਰੁੱਠ ਜਾਣ, ਖੁਸ਼ ਹੋ ਜਾਣ, ਉਦੋਂ ਸਮਝ ਲਿਓ ਪਰਮਾਤਮਾ ਦੇ ਦਰਸ਼ਨ ਹੋ ਗਏ ਸਾਨੂੰ। ਅੱਜ ਭਗਤ ਭੀਖਣ ਜੀ ਸਾਨੂੰ ਕੀ ਸਮਝਾ ਰਹੇ ਹੈ? ਉਹਨਾਂ ਦਾ ਕਹਿਣ ਦਾ ਮਤਲਬ ਭਗਤ ਭੀਖਣ ਜੀਆਂ ਦਾ ਕਿ ਸ਼ੁਰੂ ਤੋਂ ਹੀ ਆਦਤ ਬਣਾ ਲਓ ਉਸ ਪਰਮਾਤਮਾ ਦਾ ਨਾਮ ਜਪਣ ਦੀ, ਚਾਹੇ 2 ਮਿੰਟ, 5 ਮਿੰਟ, 10 ਮਿੰਟ, ਅੱਧਾ ਘੰਟਾ, ਘੰਟਾ, ਜਿੰਨਾ ਕੁ ਸਮਾਂ ਮਿਲਦਾ ਹੈ ਓਨਾ ਕੁ ਸਮਾਂ ਉਸ ਪਰਮਾਤਮਾ ਨੂੰ ਯਾਦ ਕਰ ਲਓ। ਕਹਿੰਦੇ ਆ ਜਿਹੜਾ ਸਰੀਰ ਹੈ ਇੱਕ ਦਿਨ ਬੁੱਢਾ ਹੋ ਜਾਣਾ। ਕਹਿੰਦੇ ਜਿੱਦੇ ਬੁੱਢਾ ਹੋ ਗਿਆ ਉਹਦੇ ਕਹਿੰਦੇ ਫਿਰ ਇਹਦੇ ਤੋਂ ਨਾਮ ਜਪਿਆ ਨਹੀਂ ਜਾਣਾ। ਪਹਿਲੀ ਪੰਕਤੀ ਦੇ ਵਿੱਚ ਭਗਤ ਭੀਖਣ ਜੀ ਕਹਿੰਦੇ ਆ, ਨੈਨੋ ਨੀਰ ਵਹਿ ਤਨ ਖੀਨਾ, ਭਏ ਕੇਸ ਦੁੱਧ ਬਾਨੀ। ਹੁਣ ਇਹ ਸਰੀਰ ਦੀ ਅਵਸਥਾ ਜਿਹੜੀ ਹੈ ਉਹਨੂੰ ਬਿਆਨ ਕਰਦੇ ਆ ਭਗਤ ਭੀਖਣ ਜੀ। ਕਹਿੰਦੇ ਜਦੋਂ ਬੁਢੇਪਾ ਆ ਗਿਆ, ਅੱਖਾਂ ਦੇ ਵਿੱਚੋਂ ਪਾਣੀ ਵਗਣ ਲੱਗ ਜਾਣਾ, ਥੋੜਾ ਥੋੜਾ ਪਾਣੀ ਕਈਆਂ ਦੀ ਅੱਖਾਂ ਚੋਂ ਵਗਦਾ ਰਹਿੰਦਾ। ਨੈਨੋ ਨੀਰ, ਨੈਨੋ ਦਾ ਭਾਵ ਅੱਖਾਂ, ਨੀਰ ਦਾ ਭਾਵ ਪਾਣੀ, ਕਿ ਅੱਖਾਂ ਦੇ ਵਿੱਚੋਂ ਥੋੜਾ ਥੋੜਾ ਪਾਣੀ ਸਿੰਮਦਾ ਰਹਿਣਾ। ਨੈਨੋ ਨੀਰ ਵਹਿ ਤਨ ਖੀਨਾ, ਤਨ ਖੀਨਾ, ਖੀਨਾ ਦਾ ਭਾਵ ਹੁੰਦਾ ਕਮਜ਼ੋਰ, ਤਨ ਦਾ ਭਾਵ ਸਰੀਰ, ਕਿਆ ਸਰੀਰ ਵੀ ਕਮਜ਼ੋਰ ਹੋ ਜਾਣ। ਭਏ ਕੇਸ ਦੁੱਧ ਵਾਨੀ, ਕਹਿੰਦੇ ਆ ਜਿਹੜੇ ਕੇਸ ਇਹ ਚਿੱਟੇ ਦੁੱਧ ਵਰਗੇ ਹੋ ਜਾਣੇ ਆ ਜਦੋਂ ਬੁਢੇਪਾ ਆ ਗਿਆ। ਨੈਨੋ ਨੀਰ ਵਹਿ ਤਨ ਖੀਨਾ, ਭਏ ਕੇਸ ਦੁੱਧ ਵਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਕਹਿੰਦੇ ਜਦੋਂ ਬੁੱਢਾ ਹੋ ਗਿਆ ਗਲਾ ਵੀ ਜਵਾਬ ਦੇ ਜਾਣਾ, ਗਲੇ ਤੋਂ ਵੀ ਬੋਲਿਆ ਨਹੀਂ ਜਾਣਾ। ਰੁੱਧਾ ਕੰਠ ਸ਼ਬਦ ਨਹੀਂ ਉਚਰੈ, ਸ਼ਬਦ ਦਾ ਭਾਵ ਹੁੰਦਾ ਆਵਾਜ਼, ਬੋਲਣਾ, ਕਿ ਬੋਲਿਆ ਨਹੀਂ ਜਾਣਾ। ਅਬ ਕਿਆ ਕਰੈ ਪ੍ਰਾਨੀ, ਕਹਿੰਦੇ ਫਿਰ ਕੀ ਕਰੇਗਾ? ਪਹਿਲਾਂ ਹੀ ਆਦਤ ਬਣਾ ਲੈ, ਆਹ ਸਰੀਰ ਦੇ ਨਾਲ ਪਿਆਰ ਕਰਨਾ ਸੀ ਨੇ, ਪਰ ਇਹ ਨਾ ਹੋਵੇ ਕਿ ਕੱਲਾ ਸਰੀਰ ਦੇ ਪਿਆਰ 'ਚ ਹੀ ਰਹਿ ਜਾਈਏ, ਪਰਮਾਤਮਾ ਨੂੰ ਚੇਤਾ ਹੀ ਨਾ ਕਰੀਏ। ਕਹਿੰਦੇ ਪਿਆਰ ਬੰਦਾ ਸਰੀਰ ਨਾਲ ਕਰਦਾ, ਪਰ ਜੇ ਸਰੀਰ ਦੇ ਕਿਸੇ ਅੰਗ 'ਚ ਕੋਈ ਨੁਕਸ ਪੈ ਜੇ ਨਾ, ਫੇਰ ਜਾ ਕੇ ਹਸਪਤਾਲ ਦੇ ਵਿੱਚ ਕਹਿੰਦੇ ਆ ਇਹ ਸਰੀਰ ਦੇ ਅੰਗ ਨੂੰ ਇਹ ਕੱਟ ਦਿਓ ਜੀ, ਮੇਰਾ ਬਾਕੀ ਸਰੀਰ ਬਚ ਜੇ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਅੱਖਾਂ ਤੇਰੀਆਂ ਜਵਾਬ ਦੇ ਗਈਆਂ, ਸਰੀਰ ਤੇਰਾ ਖਤਮ ਹੋ ਗਿਆ, ਕੇਸ ਤੇਰੇ ਚਿੱਟੇ ਹੋ ਗਏ, ਗਲਾ ਤੇਰਾ ਜਵਾਬ ਦੇ ਗਿਆ। ਕਹਿੰਦੇ ਹੁਣ ਕਿਵੇਂ ਨਾਮ ਜਪੇਗਾ? ਇਹ ਸਰੀਰ ਦੇ ਨਾਲ ਪਿਆਰ ਕਰਨਾ, ਪਰ ਨਾਲ ਨਾਲ ਕਹਿੰਦੇ ਪਰਮਾਤਮਾ ਨੂੰ, ਵਾਹਿਗੁਰੂ ਨੂੰ, ਅੱਲਾ ਨੂੰ ਵੀ ਪਿਆਰ ਕਰ। ਕਹਿੰਦੇ ਸਰੀਰ ਨੇ ਇੱਕ ਦਿਨ ਜਵਾਬ ਦੇ ਜਾਣਾ। ਸਰੀਰ ਕਿਵੇਂ ਜਵਾਬ ਦਿੰਦਾ ਜੀ? ਗੁਰੂ ਸਾਹਿਬ ਦੇ ਬਚਨ ਨੇ, ਕਹਿੰਦੇ ਚੱਲਣ ਚੱਬਣ ਰਤਨ ਸੇ ਸੁਣੀਅਰ ਵਹਿ ਗਏ, ਫੇੜੇ ਮੋਤੀ ਧਾਹਾ ਸੇ ਜਾਨੀ ਚੱਲ ਗਏ। ਕਹਿੰਦੇ ਜਿਹੜੇ ਸਰੀਰ ਦੀ ਗੱਲ ਕਰਦਾ ਨਾ, ਕਹਿੰਦੇ ਚੱਬਣ, ਚੱਬਣ ਕਹਿੰਦੇ ਦੰਦਾਂ ਨੂੰ, ਕਹਿੰਦੇ ਦੰਦ ਜਾਂਦੇ ਪਏ ਐ ਭਾਈ, ਕਹਿੰਦੇ ਦੰਦਾਂ ਨੂੰ ਅਸੀਂ ਰੋਕ ਥੋੜਾ ਸਕਦੇ ਆ, ਜਿਹੜੇ ਜਾ ਰਹੇ ਐ ਜਾ ਰਹੇ ਐ ਬਸ। ਚੱਬਣ ਚੱਲਣ, ਚੱਲਣ ਕਹਿੰਦੇ ਪੈਰਾਂ ਨੂੰ, ਕਹਿੰਦੇ ਪੈਰ ਵੀ ਜਵਾਬ ਦਿੰਦੇ ਜਾਂਦੇ ਆ ਅੱਜ ਕੱਲ। ਬੰਦੇ ਪੈਰ ਧਰਦਾ ਕਿਤੇ ਤੇ ਟਿਕਦਾ ਕਿਤੇ ਆ, ਕਹਿੰਦੇ ਪੈਰ। ਚੱਬਣ ਚੱਲਣ ਰਤਨ ਸੇ, ਰਤਨ ਕਹਿੰਦੇ ਅੱਖਾਂ ਨੂੰ, ਕਹਿੰਦੇ ਅੱਖਾਂ ਵੀ ਜਵਾਬ ਦੇ ਗਈਆਂ। ਸੁਣੀਅਰ ਵਹਿ ਗਏ, ਸੁਣੀਅਰ ਕਹਿੰਦੇ ਕੰਨਾਂ ਨੂੰ, ਕਹਿੰਦੇ ਕੰਨ ਵੀ ਜਵਾਬ ਦੇ ਗਏ। ਸੁਣੀਅਰ ਵਹਿ ਗਏ ਫੇੜੇ ਮੋਤੀ ਧਾਹਾ ਸੇ ਜਾਨੀ ਚੱਲ ਗਏ। ਕਹਿੰਦੇ ਸਰੀਰ ਧਾਹਾਂ ਮਾਰਦਾ ਹੈ ਕਿ ਮੇਰੇ ਨਾਲ ਦੇ ਸਾਥੀ ਜਾ ਰਹੇ ਆ, ਮੇਰੇ ਨਾਲ ਦੇ ਸਾਥੀ ਮੈਨੂੰ ਛੱਡ ਕੇ ਜਾ ਰਹੇ ਐ। ਕਹਿੰਦੇ ਸਰੀਰ ਨੇ ਇੱਕ ਦਿਨ ਖਤਮ ਹੋ ਜਾਣਾ, ਪਰ ਕਹਿੰਦੇ ਪਰਮਾਤਮਾ ਦਾ ਨਾਮ ਉਹ ਖਤਮ ਨਹੀਂ ਹੋਣਾ, ਉਹਦੇ ਨਾਲ ਫਿਰ ਅਸੀਂ ਕਿਉਂ ਨਾ ਜੁੜੀਏ। ਰਾਮ ਰਾਏ ਹੋਏ ਵੈਦ ਬਨਵਾਰੀ। ਕਹਿੰਦੇ ਜੇ ਮੇਰਾ ਪਰਮਾਤਮਾ ਵੈਦ ਉਹ ਮੇਰਾ ਬਣ ਜੇ ਨਾ, ਫਿਰ ਕਹਿੰਦੇ ਕੋਈ ਦੁੱਖ ਨਹੀਂ, ਕੋਈ ਝੋਰਾ ਨਹੀਂ, ਕੋਈ ਅੱਖਾਂ ਨਹੀਂ ਦੁਖਦੀਆਂ, ਕੋਈ ਸਰੀਰ ਨਹੀਂ ਦੁਖਦਾ, ਜਦੋਂ ਪਰਮਾਤਮਾ ਸਾਡਾ ਵੈਦ ਬਣ ਜੇ। ਕਿਉਂਕਿ ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਨਾ, ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਕਹਿੰਦੇ ਜਿਹੜਾ ਮੇਰਾ ਵੈਦ ਹੈ ਪਰਮਾਤਮਾ, ਉਹ ਤੇ ਬਹੁਤ ਵੱਡਾ ਹੈ। ਉਹ ਤੇ ਕਹਿੰਦੇ ਨਾਮ ਦੀ ਦਵਾਈ ਦੇ ਕੇ ਮੁਰਦਿਆਂ 'ਚ ਵੀ ਜਾਨ ਪਾ ਦਿੰਦਾ। ਮੁਰਦਿਆਂ 'ਚ ਜਾਨ ਕਿਵੇਂ? ਜਿਹੜੇ ਅਸੀਂ ਸਰੀਰ ਤੇ ਜਿਉਂਦਾ ਪਰ ਮੁਰਦੇ ਤੁਰੇ ਫਿਰਦੇ ਆ। ਗੁਰੂ ਸਾਹਿਬ ਕਹਿੰਦੇ ਜਿੱਦੇ ਤੇਰੇ 'ਚ ਪਰਮਾਤਮਾ ਦਾ ਨਾਮ ਅੰਦਰ ਵਸ ਗਿਆ ਨਾ, ਐ ਸਮਝ ਲਈ ਕਿ ਅੱਜ ਜਿਉਂਦਾ ਹੋ ਗਿਆ ਮੈਂ। ਆਪਣੇ ਸੰਤੈ ਲਿਹੋ ਉਬਾਰੀ। ਕਹਿੰਦੇ ਜਿਹੜਾ ਪਰਮਾਤਮਾ ਹੈ ਨਾ, ਉਹ ਆਪਣੇ ਸੰਤਾਂ ਨੂੰ, ਆਪਣੇ ਸੇਵਕਾਂ ਨੂੰ ਰੱਖ ਲੈਂਦਾ ਹੈ। ਰਹਾਉ ਮਾਥੈ ਪੀਰ ਸਰੀਰ ਜਲਨ ਹੈ, ਕਰਕ ਕਲੇਜੇ ਮਾਹੀ। ਇਹ ਬੁਢੇਪੇ ਦੀਆਂ ਨਿਸ਼ਾਨੀਆਂ ਦੱਸਦੇ ਜੀ ਗੁਰੂ ਸਾਹਿਬ ਭਗਤ ਭੀਖਣ ਜੀ।
ਕਹਿੰਦੇ ਜਦੋਂ ਬੁਢੇਪਾ ਆ ਜਾਂਦਾ ਨਾ, ਮੱਥੇ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ, ਮਾਥਾ ਪੀਰ, ਥੋੜਾ ਥੋੜਾ ਦਰਦ ਮੱਥੇ ਦੇ ਵਿੱਚ ਰਹਿੰਦਾ ਹੀ ਰਹਿੰਦਾ, ਉਹਨੂੰ ਕੋਈ ਹਟਾ ਹੀ ਨਹੀਂ ਸਕਦਾ। ਕਹਿੰਦੇ ਮਾਥਾ ਪੀਰ ਸਰੀਰ ਜਲਨ ਹੈ, ਆਹ ਜਿਹੜਾ ਸਰੀਰ ਹੈ ਇਹਦੇ 'ਚ ਜਲਨ ਹੋਈ ਜਾਂਦੀ ਹੈ। ਕਰਕ ਕਲੇਜੇ ਮਾਹੀ, ਕਹਿੰਦੇ ਕਲੇਜੇ ਦੇ ਵਿੱਚ ਵੀ ਥੋੜੀ ਥੋੜੀ ਪੀੜ ਹੁੰਦੀ ਰਹਿੰਦੀ ਹੈ, ਇਹਨਾਂ ਨੂੰ ਕੋਈ ਹਟਾ ਨਹੀਂ ਸਕਦਾ। ਕਿਉਂ? ਕਿਉਂਕਿ ਇਹ ਬੁਢੇਪੇ ਦੀਆਂ ਨਿਸ਼ਾਨੀਆਂ ਨੇ। ਜਿਹੜੀ ਬੁਢੇਪੇ ਦੀ ਨਿਸ਼ਾਨੀ ਹੈ ਨਾ, ਬੰਦੇ ਦੇ ਹੱਥ ਕੰਬਣ ਲੱਗ ਜਾਣ, ਕਹਿੰਦੇ ਉਹਦੀ ਕੋਈ ਦਵਾਈ ਨਹੀਂ ਹੈ, ਉਹ ਸਾਰੀ ਜ਼ਿੰਦਗੀ ਫਿਰ ਹੱਥ ਕੰਬਦੇ ਰਹਿੰਦੇ ਆ। ਜਿੰਨਾ ਕੁ ਜਿਉਣਾ ਹੁੰਦਾ ਨਾ, ਉਸ ਤੋਂ ਬਾਅਦ ਉਹ ਕਹਿੰਦੇ ਹੱਥ ਕੰਬਣੋਂ ਨਹੀਂ ਹਟਦੇ। ਕਈਆਂ ਦਾ ਸਰੀਰ ਸਿਰ ਹੱਲੀ ਜਾਂਦਾ, ਕਿਉਂਕਿ ਇਹ ਬੁਢੇਪੇ ਦੀਆਂ ਨਿਸ਼ਾਨੀਆਂ ਗੁਰੂ ਸਾਹਿਬ ਦੱਸਦੇ ਆ ਕਿ ਹੁਣ ਭਾਈ ਬੁਢੇਪਾ ਆ ਗਿਆ। ਐਸੀ ਵੇਦਨ ਉਪਜ ਖਰੀ ਭਈ, ਵਾਹ ਕਾ ਔਖਦ ਨਾਹੀ। ਇੱਥੇ ਤੇ ਭਗਤ ਭੀਖਣ ਜੀਆਂ ਨੇ ਫਿਰ ਸਪਸ਼ਟ ਕਰਤਾ ਕਿ ਇਹ ਜਿਹੜਾ ਬੁਢੇਪੇ ਦਾ ਰੋਗ ਹੈ ਨਾ, ਐਸੀ ਵੇਦਨ ਉਪਜ ਖਰੀ ਭਈ, ਵਾਹ ਕਾ ਔਖਦ ਨਾਹੀ। ਔਖਦ ਹੁੰਦਾ ਦਵਾਈ। ਕਹਿੰਦੇ ਬੁਢੇਪੇ ਦੇ ਰੋਗ ਦੀ ਕੋਈ ਦਵਾਈ ਨਹੀਂ ਹੈ। ਜੇ ਬੰਦਾ ਕਵੇ ਨਾ ਕਿ ਮੈਂ ਹੁਣ 80 ਸਾਲਾਂ ਦਾ ਹੋ ਗਿਆ, ਮੈਨੂੰ ਕੋਈ ਦਵਾਈ ਦਿਓ ਮੈਂ 50 ਦਾ ਹੋ ਜਾ, ਮੈਨੂੰ ਕੋਈ ਦਵਾਈ ਦਿਓ ਮੈਂ 40 ਦਾ ਹੋ ਜਾ, ਕਹਿੰਦੇ ਇਸ ਚੀਜ਼ ਦੀ ਕੋਈ ਦਵਾਈ ਨਹੀਂ ਹੈ। ਜੇ ਬਸ ਦਵਾਈ ਹੈ ਤਾਂ ਪਰਮਾਤਮਾ ਦਾ ਨਾਮ ਹੈ, ਪਰਮਾਤਮਾ ਦਾ ਨਾਮ ਜਪਦਾ ਰਹੇ, ਤੂੰ ਔਖਾ ਨਹੀਂ ਹੋਏਗਾ ਅੰਦਰੋਂ। ਐਸੀ ਵੇਦਨ ਉਪਜ ਖਰੀ ਭਈ, ਵਾ ਕਾ ਔਖਦ ਨਾਹੀ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹੋ ਔਖਦ ਜਗ ਸਾਰਾ। ਹੁਣ ਇੱਥੇ ਗੁਰੂ ਭਗਤ ਭੀਖਣ ਜੀ ਕਹਿੰਦੇ ਆ ਕਿ ਪਰਮਾਤਮਾ ਦਾ ਨਾਮ ਹੈ ਨਾ ਜਿਹੜਾ, ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹੋ ਔਖਦ ਜਗ ਸਾਰਾ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ, ਇਹ ਸਾਰਿਆਂ ਰੋਗਾਂ ਦੀ ਦਵਾਈ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਨ ਬੁੱਝੀ ਸ਼ੀਤਲ ਹੋਏ ਮਨੂਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਜਦੋਂ ਸਾਨੂੰ ਇਹ ਦਵਾਈ ਮਿਲ ਜਾਂਦੀ ਆ ਨਾ, ਸਾਡਾ ਅੰਦਰ ਜਿਹੜਾ ਹੈ ਉਹ ਨਿਰਮਲ ਹੋ ਜਾਂਦਾ ਹੈ, ਸਾਡਾ ਅੰਦਰ ਟਿਕ ਜਾਂਦਾ ਹੈ, ਸਾਡੇ ਅੰਦਰ ਦੇ ਵਿੱਚ ਖੜਾ ਆ ਜਾਂਦਾ ਹੈ, ਟਿਕਾ ਆ ਜਾਂਦਾ ਹੈ। ਜਿਹੜਾ ਮਨ ਭੱਜਿਆ ਫਿਰਦਾ ਨਾ, ਉਹ ਕਹਿੰਦੇ ਮਨ ਇੱਕ ਥਾਂ ਤੇ ਟਿਕ ਜਾਂਦਾ ਹੈ। ਜਦੋਂ ਪਰਮਾਤਮਾ ਦਾ ਨਾਮ ਮਿਲ ਗਿਆ, ਆ ਅੰਮ੍ਰਿਤ ਵਰਗੀ ਗੁਰਬਾਣੀ ਮਿਲ ਗਈ, ਉਦੋਂ ਕਹਿੰਦੇ ਫਿਰ ਇਹ ਸਰੀਰ ਇੱਕ ਥਾਂ ਤੇ ਟਿਕ ਜਾਂਦਾ ਹੈ। ਇਹ ਸਭ ਤੋਂ ਵੱਡੀ ਦਵਾਈ ਹੈ, ਔਖਦ ਜੱਗ ਸਾਰਾ।
ਤੇ ਲਾਸਟ ਜਿਹੜੀ ਪੰਕਤੀ ਹੈ ਉਹਦੇ ਵਿੱਚ ਭਗਤ ਭੀਖਣ ਜੀ ਕਹਿੰਦੇ, ਗੁਰ ਪ੍ਰਸਾਦ ਕਹੈ ਜਨ ਭੀਖਨ ਪਾਵੋ ਮੋਖ ਦੁਆਰਾ। ਜਿਹੜੀਆਂ ਪਹਿਲੀਆਂ ਪੰਕਤੀਆਂ 'ਚ ਮੰਗਲਾਚਰਨ ਉਚਾਰਨ ਕੀਤਾ ਭਗਤ ਭੀਖਣ ਜੀਆਂ ਨੇ, ਉਹਦੇ ਵਿੱਚ ਕਿਹਾ ਇੱਕ ਓੰਕਾਰ, ਕੇ ਪ੍ਰਮਾਤਮਾ ਇੱਕ ਹੈ। ਸਤਿਗੁਰ ਪ੍ਰਸਾਦ ਉਹ ਮਿਲਦਾ ਸਤਿਗੁਰੂ ਦੀ ਕਿਰਪਾ ਦੇ ਨਾਲ। ਤੇ ਲਾਸਟ ਪੰਕਤੀ ਦੇ ਵਿੱਚ ਭਗਤ ਭੀਖਣ ਜੀ ਕਹਿੰਦੇ ਗੁਰ ਪ੍ਰਸਾਦ, ਕਿ ਗੁਰੂ ਦੀ ਕਿਰਪਾ ਦੇ ਨਾਲ, ਗੁਰ ਪ੍ਰਸਾਦ ਕਹੈ ਜਨ ਭੀਖਨ, ਗੁਰੂ ਦੀ ਕਿਰਪਾ ਦੇ ਨਾਲ ਮੈਂ ਕਹਿੰਦਾ, ਭਗਤ ਭੀਖਣ ਜੀ ਕਹਿੰਦੇ ਪਾਵੋ ਮੋਖ ਦੁਆਰਾ, ਕਹਿੰਦੇ ਮੋਖ ਮੁਕਤੀ ਮਿਲ ਜਾਂਦੀ ਹੈ, ਭਾਵ ਕਿ ਬੰਦਾ ਮੁਕਤ ਹੋ ਜਾਂਦਾ ਹੈ ਸੰਸਾਰ ਦੇ ਵਿੱਚੋਂ ਜਦੋਂ ਗੁਰੂ ਦੀ ਕਿਰਪਾ ਹੋ ਜੇ। ਜਦੋਂ ਗੁਰੂ ਦੀ ਕਿਰਪਾ ਹੋ ਜੇ, ਬੰਦਾ ਆਪਣੇ ਪਰਿਵਾਰ 'ਚ ਰਹਿੰਦਿਆਂ ਰਹਿੰਦਿਆਂ ਮੁਕਤ ਹੋ ਜਾਂਦਾ ਹੈ। ਮਰਨ ਤੋਂ ਬਾਅਦ ਦੀ ਗੱਲ ਨਹੀਂ, ਭਗਤ ਭੀਖਣ ਜੀ ਕਹਿੰਦੇ ਪਰਿਵਾਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਬੰਦਾ ਮੁਕਤ ਹੋ ਜਾਂਦਾ। ਕਦੋਂ? ਜਦੋਂ ਗੁਰੂ ਦੀ ਕਿਰਪਾ ਹੋ ਜੇ, ਫਿਰ ਉਹ ਮੋਖ ਮੁਕਤੀ ਮਿਲ ਜਾਂਦੀ ਹੈ, ਤੇ ਨਹੀਂ ਤੇ ਫਿਰ ਲੋਕ ਭਟਕਦੇ ਫਿਰਦੇ ਐ। ਤੇ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਕਿ ਸਮਾਂ ਲੰਘਦਾ ਜਾ ਰਿਹਾ ਹੈ, ਸਮੇਂ ਦੀ ਕਦਰ ਕਰੋ, ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਉਸ ਪਰਮਾਤਮਾ ਦਾ ਨਾਮ ਜਪ ਲਓ, ਨਹੀਂ ਤੇ ਫਿਰ ਕਹਿੰਦੇ ਪਛਤਾਉਣਾ ਪੈਣਾ। ਜਿਵੇਂ ਸਿਆਣਿਆਂ ਦੀ ਕਹਾਵਤ ਹੈ ਨਾ ਕਿ ਅਬ ਪਛਤਾਇਆ ਕਿਆ ਕਰੇ ਜਬ ਚਿੜੀਆ ਚੁਗ ਗਈ ਖੇਤ। ਇਹ ਸਿਆਣਿਆਂ ਦੀ ਕਹਾਵਤ ਹੈ ਕਿ ਹੁਣ ਪਛਤਾਉਣ ਦਾ ਫਿਰ ਕੋਈ ਫਾਇਦਾ ਨਹੀਂ, ਪਹਿਲਾਂ ਹੀ ਇਹ ਆਦਤ ਬਣਾ ਲਈਏ ਕਿ ਥੋੜਾ ਥੋੜਾ ਨਾਮ ਜਪਦੇ ਰਹੀਏ, ਜਪਦੇ ਰਹੀਏ, ਫਿਰ ਮੋਖ ਮੁਕਤੀ ਮਿਲ ਜਾਂਦੀ ਹੈ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹੋ ਔਖਦ ਜਗ ਸਾਰਾ। ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵੋ ਮੋਖ ਦੁਆਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।